ਮਿਲੋ ਜੀ ਤੁਸੀਂ ਸੁੱਖੇ ਬਾਈ ਨਾਲ, ਅੱਜ 3 ਦਿਨ ਬਾਅਦ ਆਇਆ, 4 ਦਿਨ ਬਾਅਦ। ਪਹਿਲੀ ਗੱਲ 15 ਦਿਨ ਹੀ ਹੋ ਗਏ ਮੇਰੇ ਖਿਆਲ 'ਚ। ਕਿੰਨੇ ਦਿਨ ਹੋ ਗਏ ਤੈਨੂੰ?
10 ਕੁ ਦਿਨ ਹੋਏ ਨੇ।
ਤੇ ਸਤਿ ਸ੍ਰੀ ਅਕਾਲ ਬੁਲਾਓ ਫਿਰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹੱਥ ਜੋੜ ਕੇ ਮਾੜਾ ਜਿਹਾ।
ਹੱਥ ਜੋੜ ਕੇ।
ਐਵੇਂ ਵੀ ਸਤਿ ਸ੍ਰੀ ਅਕਾਲ, ਹੱਥ ਇਸ ਤਰ੍ਹਾਂ ਕਰਕੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ, ਤੂੰ ਵੀ।
ਸਤਿ ਸ੍ਰੀ ਅਕਾਲ।
ਤੇ ਬਾਕੀ ਹੁਣ ਆਪਣੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਰਿਪੇਅਰਿੰਗ ਕਰਨ ਲੱਗੇ ਸ਼ੁਰੂ ਜੀ। ਆਹ ਦੇਖ ਲਓ, ਥ੍ਰੈਸ਼ਰ ਪਾ ਤਾ ਝੋਨੇ ਵਾਲਾ, ਤਕਰੀਬਨ ਸਪੈਕਾਂ ਸਪੂਕਾਂ ਨਵੀਆਂ ਵਿੱਚੋਂ ਕੁਛ ਪਾ ਤੀਆਂ, ਕੁਛ ਉਹੀ ਚੱਲਣਗੇ ਆਪਣੀਆਂ। ਤੇ ਇਹ ਮਸ਼ੀਨ 100% ਮਿਹਨਤ, ਆਪਾਂ ਇਹੀ ਬਾਹਰ ਲੈ ਕੇ ਜਾਣੀ ਹੈ ਐਤਕੀਂ 4600। ਤੇ ਇਹਦੀ ਆਪਾਂ ਰਿਪੇਅਰਿੰਗ ਕਰ ਰਹੇ ਹਾਂ ਤੇ ਜੱਸੀ ਦੀ ਰਿਪੇਅਰਿੰਗ ਕਰਾਂਗੇ। ਹਾਂ।
ਮੈਂ ਕਹਿੰਦਾ ਜੱਸੀ ਲੈ ਕੇ ਚਲੀਏ ਜੀ।
ਜੱਸੀ ਲੈ ਜਾ, ਇਹ ਮੌਕੇ ਡਿਪੈਂਡ ਹੈ ਨਾ, ਉਦੋਂ ਫੈਸਲਾ ਕਰਾਂ ਵੀ ਕਿਹੜੀ ਮਸ਼ੀਨ ਲਿਜਾਣੀ ਹੈ। ਬਾਕੀ ਆਪਾਂ ਨੂੰ ਆਸ ਤਾਂ ਇਹਦੀ ਹੈਗੀ ਵੀ ਕਰੀਅਰ ਚੱਲਾਂਗੇ। ਤੂੰ ਕਿਹੜੀ ਮਸ਼ੀਨ ਲਿਜਾ ਕੇ ਖੁਸ਼ ਹੈ?
ਮੈਂ ਜੱਸੀ ਵਧੀਆ ਲੱਗਦੀ ਮਸ਼ੀਨ।
ਹਾਂ?
ਜੱਸੀ।
ਕਿਹੜੀ?
ਜੱਸੀ।
ਤੇ ਰਿਪੇਅਰ ਆਪਾਂ ਇਹਦੀ ਕਰੀ ਜਾਂਦੇ ਹਾਂ।
ਉਹਦੀ ਕਰ ਲਾਂਗੇ।
ਹਾਂ?
ਉਹਦੀ ਕਰ ਲਾਂਗੇ ਰਿਪੇਅਰ।
ਬਸ ਆਹ ਕੁਛ ਪੈਣਾ, ਬਾਕੀ ਤਾਂ ਭਾਵੇਂ ਬੰਦਾ ਹੌਲੀ ਹੌਲੀ ਲੱਗਾ ਰਵੇ। ਮੇਨ ਕੰਮ ਇਹ ਹੁੰਦਾ ਥ੍ਰੈਸ਼ਰ ਦਾ, ਥ੍ਰੈਸ਼ਰ ਪੈ ਗਿਆ ਆਪਣਾ। ਫਿਰ ਆਪਾਂ ਹੌਲੀ ਲੱਗਾਂਗੇ। ਤੇ ਆਪਾਂ ਜੀ ਇਹਨੂੰ ਕਲਰ ਵਿੱਚ ਵਿੱਚੋਂ ਇਹਨੂੰ ਕਾਸਟਿਕ ਵਗੈਰਾ ਮਾਰਿਆ, ਥੱਲੇ ਵਾਲਾ ਕਲਰ ਤੇ ਦਿਸਣ ਲੱਗ ਗਿਆ। ਆਪਾਂ ਦੁਬਾਰਾ ਇਹਨੂੰ ਵਿੱਚੋਂ ਵਿੱਚ ਸੈਟਿੰਗ ਕਰਨੀ ਆ। ਤੇ ਆ ਜੱਸੀ ਮਸ਼ੀਨ ਵੀ ਇੱਧਰ ਸਾਹਮਣੇ ਆਈ ਖੜੀ ਆ ਆਪਣੀ ਧੋਣ ਵਾਸਤੇ। ਧੋ ਕੇ ਤੇ ਥ੍ਰੈਸ਼ਰ ਇਹਦਾ ਵੀ ਕੱਢਿਆ ਹੋਇਆ ਬਾਹਰ। ਇਹ ਹੁਣ ਸੁੱਖਾ ਕਰੇਗਾ ਡਿਪੈਂਡ ਵੀ ਥਾੜੂ ਲਿਜਾਈਏ ਕਿ ਜੱਸੀ ਲਿਜਾਈਏ। ਆਹ ਕਿੰਨੇ ਫੜ ਲਈ ਪੈਪ? ਬਾਕੀ ਆਪਾਂ ਬੰਦਾ ਰੱਖਾ ਦਿਹਾੜੀ ਤੇ ਮਸ਼ੀਨ ਧੋਣ ਵਾਸਤੇ। ਤੇ ਇੱਧਰ ਗੱਡੀ ਵੀ ਇੱਕ ਤਿਆਰ ਕੀਤੀ ਆ ਧੋ ਕੇ। ਇਹ ਆਪਾਂ ਨੂੰ ਧੋ ਕੇ ਦੇ ਰਿਹਾ ਗੱਡੀ, ਲੈ ਲੂ ਜਾਏ ਜਿੱਧਰ ਜਾਣਾ ਹੋਵੇ। ਸਾਫ਼ ਸੁਥਰਾ ਕਰਕੇ ਆਪਾਂ ਨੂੰ ਧੋ ਕੇ ਦੇ ਰਿਹਾ।
ਆਪਾਂ ਲੈ ਚੱਲਾਂਗੇ।
ਹਾਂ, ਕਿੱਧਰ ਜਾਣਾ, ਕਿੱਧਰ ਹੈ?
ਕਿਤੇ ਨਹੀਂ, ਆਪਾਂ ਕਿੱਧਰ ਜਾਣਾ?
ਉਹ ਜਾਣਾ ਨਹੀਂ, ਨਾਲੇ ਮੰਡੀ ਜਾਣਾ।
ਇਸ ਮੰਡੀ ਜਾਂ ਜਲਾਲਾਬਾਦ ਤੱਕ ਹੋਰ।
ਕਿਵੇਂ ਜਲਾਲਾਬਾਦ ਕਰਨ ਜਾਣਾ ਹੈ?
ਕੋਈ ਕੰਮ ਹੀ ਜਾਣਾ ਸੀ।
ਕਿਹੜਾ ਕੰਮ?
ਠੀਕ ਹੈ ਕੰਮ।
ਦੱਸ ਤਾਂ ਦੇ।
ਹੈਂ?
ਦੱਸ ਤਾਂ ਦੇ।
ਕੰਮ ਕੀ?
ਹੈਂ?
ਨਹੀਂ, ਅਸੀਂ ਲੈ ਕੇ ਜਾਣਾ ਆਪਾਂ।
ਹਾਂ, ਤਸੱਲੀ ਨਾਲ ਧੋ ਕੇ ਨਾ ਮਸ਼ੀਨ ਨੂੰ, ਤੇ ਮੈਂ ਸਰਫ ਸੁਰਫ ਵਗੈਰਾ ਮਾਰ ਕੇ। ਅੱਜ ਪ੍ਰੈਸ਼ਰ ਕਿਵੇਂ ਆ? ਥੋੜਾ ਹੀ ਹੈ। ਜਾਲੀ ਉਧਰ ਕਰ ਦੋ, ਉਹ ਪਰਾਂ।
ਸ਼ੌਂਕ ਬੜਾ ਤੈਨੂੰ ਧੋਣ ਦਾ, ਸ਼ੌਂਕ ਬਹੁਤ ਏ। ਲਾਟੂ ਲਾਣਾ ਕਿੱਥੇ ਆਪਾਂ, ਇਹ ਦਿਖਾ ਲਾ ਪਹਿਲਾਂ।
ਦੱਸ ਇਹ ਮੈਨੂੰ ਵੀ।
ਅਸੀਂ ਸ਼ਾਫਟ ਨਾਲ ਲਾਉਣਾ ਸੀ ਲਾਟੂ ਤੇ ਇਹ ਲਾਟੂ ਤੇ ਲਾਈ ਖੜਾ ਉੱਤੇ। ਕਿੱਥੇ ਲੱਗਣਾ ਦੱਸ?
ਮੈਨੂੰ ਕੀ ਪਤਾ।
ਤੈਨੂੰ ਕਿਉਂ ਨਹੀਂ ਪਤਾ ਹੈਗਾ?
ਹੈਂ?
ਕਿਵੇਂ?
ਮੈਨੂੰ ਇਹਦੇ ਬਾਰੇ ਜਾਣਕਾਰੀ ਘੱਟ ਹੈ। ਇੱਥੇ।
ਆਪਾਂ ਸ਼ਾਫਟ ਲੰਮੀ ਕਰਨੀ, ਲਾਟੂ ਲੱਗਣਾ ਕਿਵੇਂ, ਇਹ ਦੱਸ ਪਹਿਲਾਂ।
ਇਸ ਤਰ੍ਹਾਂ ਮੈਂ ਲਾਨਾ।
ਕਿਵੇਂ?
ਐਂ।
ਇੱਕ ਮਿੰਟ, ਮੈਨੂੰ ਇੱਧਰ ਨੂੰ ਲੈਣ ਦੇ। ਲਾ ਕਿਵੇਂ ਨਾ?
ਇਹ ਐਂ।
ਅੱਛਾ, ਅਸੀਂ ਆਹ ਲਾਉਣਾ ਸੀ ਲਾਟੂ ਤੇ ਆਹ ਬੰਦਾਂ ਦਾ ਐਂ ਲੱਗਣਾ। ਬੈਲਟ ਪਾਸੇ ਕਰ। ਐਂ ਕਰਕੇ ਤੇ ਇੱਥੇ ਲੱਗਣਾ ਕਿ ਅਗਾਂਹ ਪਿੱਛੇ ਲੱਗਣਾ ਕਿਤੇ?
ਮੈਂ ਤਾਂ ਇੱਥੇ ਆਨਾ।
ਹੈਂ?
ਅਗਾਂਹ ਪਿੱਛੇ ਕਿੱਥੇ ਲੱਗਣਾ?
ਵੇਖ ਲੈ ਕੋਈ ਅਗਾਂਹ ਪਿੱਛੇ ਰੜਕ ਹੋਵੇ ਤਾਂ ਹੋਰ ਕਿਤੇ ਹੈਗਾ ਅੱਗੇ ਪਿੱਛੇ।
ਇੱਥੇ ਠੀਕ ਹੈ।
ਕਿੱਥੇ?
ਸ਼ਾਫਟ ਵਡਾਉਣੀ ਇੱਥੇ ਠੀਕ ਹੈ ਫਿਰ।
ਇੱਥੇ ਨਹੀਂ ਲੱਗਣਾ।
ਹੋਰ ਕਿੱਥੇ ਲੱਗਣਾ?
ਦੂਜਾ ਆਪਾਂ ਘੁਮਾ ਕੇ ਲਾ ਇਹਨੂੰ। ਇਹਦੇ ਵਿੱਚ ਲਾ, ਇੱਥੇ ਮਿੱਟੀ ਕੱਢ। ਕੋਈ ਚੀਜ਼ ਨਾ ਕੱਢ, ਹਾਂ।
ਮਿੱਟੀ ਪੇਸ਼ ਕਰ।
ਇਹ ਲੰਮਾ ਤਾਂ ਹੀ ਹੋਣਾ ਇਹ। ਮਿੱਟੀ ਕੱਢੇਗਾ ਤੇ ਫਿਰ ਸੈੱਟ ਹੋਣਾ। ਇਹ ਮੋਰਾ ਹੁੰਦਾ ਵੇ, ਕੋਈ ਚੀਜ਼ ਲੈ ਲਾ ਹੋਰ। ਇਹਦੇ ਪੰਖੇ ਪੁੰਖੇ ਭਰੇ ਪਏ ਨੇ ਇਹਦੇ ਵਿੱਚ, ਤਾਂ ਹੀ ਲੱਗਣਾ ਇਹਨੇ। ਮਾਰ ਦੇ, ਚੰਗੀ ਤਰ੍ਹਾਂ ਮਾਰ ਦੇ। ਕੱਢ ਦੇ, ਕੱਢ ਦੇ। ਇਹ ਲਾਟੂ ਭਲਾ ਆਪਾਂ ਕਿਉਂ ਲਾਉਣਾ?
ਕਿਉਂ ਲਾਉਣਾ?
ਕਿਉਂ ਲਾਉਣਾ? ਦੱਸ ਇਹਦੇ ਬਾਰੇ। ਕਿਉਂ ਲਾਉਣਾ ਭਲਾ?
ਸ਼ਾਫਟ ਲੰਮੀ ਕਰਨੀ ਹੈ।
ਲੰਮੀ ਕਿਉਂ ਕਰਨੀ, ਕਿਉਂ ਹੈ? ਕਿਉਂ ਕਰਨੀ ਹੈ? ਇਹ ਕਾਰਨ ਵੀ ਕੋਈ ਦੱਸ ਨਾ।
ਪੁਲੇ 'ਚ ਅੜਚਣ ਨਹੀਂ ਰਹਿੰਦੀ ਹੋਣੀ ਹੈ।
ਕਿੰਨੇ?
ਪੁਲੇ 'ਚ।
ਪੁਲੇ ਕੋਲ ਅੜਚਣ ਰਹਿੰਦੀ ਹੈ।
ਕੋਈ ਬੈਲਟ ਬੁਲਟ ਸਿੱਧੀ ਕਰਨੀ ਨਹੀਂ ਹੋਰ ਕੀ?
ਨਹੀਂ, ਪੁਲਿਆਂ ਦਾ ਚੱਕਰ ਹੀ ਨਹੀਂ ਰਹਿੰਦੇ ਜੇ।
ਹੋਰ ਕਾਹਦਾ ਫਿਰ ਚੱਕਰ ਹੈ?
ਚੋਕ ਚੋਂ ਕੱਢਣਾ ਪੈਣਾ।
ਹਾਂ, ਉਹਦਾ ਦਿਮਾਗ ਕੰਮ ਕਰ ਗਿਆ ਈ। ਨਾਲ ਪੜ੍ਹਦਾ ਹੈ। ਕਿੰਨਵੀਂ ਪੜ੍ਹਦਾ ਕਾਕੂ?
12ਵੀਂ ਚ।
12ਵੀਂ ਪੜ੍ਹਦਾ, ਉਹਦਾ ਦਿਮਾਗ ਕੰਮ ਕਰ ਗਿਆ ਤੇ ਤੂੰ ਜਿਹੜਾ
ਉਹ ਮਸ਼ੀਨ ਤੇ ਰਿਹਾ, ਮਸ਼ੀਨ ਤੇ
ਜਿਹੜਾ ਤੂੰ ਰਿਹਾ 6 ਮਹੀਨੇ ਮਸ਼ੀਨ ਤੇ, ਤੇ ਤੈਨੂੰ ਨਹੀਂ ਪਤਾ ਵੀ ਕਾਹਦੇ ਵਾਸਤੇ ਲਾਉਂਦੇ ਪਏ। ਤੇ ਬੱਸ ਕਰ ਹੁਣ। ਜਾ।
ਕੈਮਰਾ ਬੰਦ ਕਰ।
ਕੈਮਰਾ ਤੋਂ ਲਾਟੂ ਲਾ। ਵਿੱਚ ਪਾ ਮੋਰੇ ਦੇ।
ਵਿੱਚ ਹੀ ਹੈ।
ਹੋ ਗਿਆ ਕਿ ਨਹੀਂ ਸੈੱਟ? ਇਹਦੇ ਚ ਆਪਾਂ ਲਾਣੀ ਕਪਲੀਨ ਤੇ ਕਈ ਵਾਰ ਚੋਕ ਕੋਈ ਕਸੂਤੇ ਤਾਂ ਮਾਰ ਜਾਏ ਤੇ ਇੱਥੋਂ ਰਾਡ ਪਾ ਕੇ ਅੱਛਾ। ਐਂ ਕੱਢ ਸਕਨੇ ਆਂ।
ਠੀਕ ਹੈ।
ਸਮਝ ਲੱਗ ਗਈ?
ਠੀਕ ਹੈ।
ਲੱਗ ਗਈ ਕਿ ਨਹੀਂ?
ਠੀਕ ਹੈ, ਲੱਗ ਗਈ।
ਹੁਣ ਇਹ ਆ ਵੀ ਮੰਨ ਗਿਆ ਉਸਤਾਦ ਜੀ।
ਮੰਨ ਗਿਆ ਉਸਤਾਦ ਜੀ।
ਹਾਂ। ਇਹ ਨਹੀਂ ਲਾਣਾ ਇਹ। ਆਹ ਲਾਟੂ ਬਣਿਆ ਤਾਂ ਪਿਆ ਸਾਡੇ ਕੋਲ, ਹੋਰ ਕੀ ਆਵੇ ਹੈ।
ਕਿੱਥੇ ਬਣਿਆ ਪਿਆ?
ਆਹ ਵੇ ਜਿਹੜਾ ਚੱਕੀ ਫਿਰਨਾ ਲਾਟੂ, ਇਹ ਕੀ ਹੈ? ਇੱਧਰ ਲਿਆ ਉਰਾਂ।
ਇਹਦੇ ਚ ਪਤਾ ਕੀ ਪਾਣਾ? ਚੱਲ ਇੱਧਰ ਲੈ, ਚੁੱਕ ਕੇ ਲੈ, ਤੈਨੂੰ ਦੱਸਾਂ ਕੀ ਪਾਉਣਾ। ਇਹਨੂੰ ਆ ਜਾ, ਟੁਰ ਕੇ ਆ ਜਾ। ਆ ਜਾ, ਆ ਜਾ, ਆ ਜਾ। ਮਗਰ ਆ ਜਾ ਮੇਰੇ। ਓ ਇੱਧਰ ਆ।
ਕੈਮਰਾ ਬੰਦ ਕਰ।
ਇਹਦੇ ਪਰ ਕੀ ਲਾਣਾ?
ਕਿੰਦੇ ਚ?
ਇਹਦੇ ਚ।
ਇਹਦੇ ਚ ਮੈਨੂੰ
ਆ ਟੂਲ ਚੱਕ।
ਬਰਮੋ ਚੱਕ ਲਵੇ।
ਇਹਦੇ ਕਪਲੀਨ ਵੇਖ। ਇਹਨੂੰ ਫੜ ਕੇ ਰੱਖ।
ਮਾਰ ਆਏ ਹੱਥ ਵਿੱਚ।
ਫੜ ਕੇ ਰੱਖ ਇਹਨੂੰ। ਚੱਲ ਉਹਨੂੰ ਇਹ ਕੀਤੀ ਆ ਪਟੇ ਇਹਨੂੰ। ਗੁੱਸੇ ਨਾਲ ਨਹੀਂ।
ਮਕੈਨੀਕਲ ਲਾ ਕੇ ਵਿੱਚ ਲਾਟੂ ਜਿੱਤੇ ਹੈਗਾ ਪਾ ਕੇ।
ਚੱਲ ਰੱਖ ਦੇ, ਰੱਖ ਦੇ, ਇਹਦੇ ਕੁਛ ਨੀ ਗਾ। ਲਾ ਢੱਕਣ। ਇੱਧਰ ਆ ਜਾ, ਇੱਧਰ ਆ, ਢੱਕਣ ਲਾ ਦੇ, ਇੱਧਰ ਆ ਜਾ। ਆ ਜਾ, ਆ ਜਾ, ਆ ਜਾ।
ਮੈਂ ਕਿਹੜਾ ਮਸ਼ੀਨ ਤੋਂ ਲੱਗਣਾ ਹੈ ਜਿਹੜਾ ਮੈਨੂੰ।
ਰੋਟੀਆਂ ਤਾਂ ਪਕਾਵੇਂਗਾ ਹੀ।
ਨਾ, ਐ ਨਹੀਂ ਪਕਾਣੀ ਹੋਣੀ।
ਹੋਰ ਕੀ ਕਰੇਗਾ?
ਹੁਣ ਮੈਂ ਜਾਣਾ ਹੀ ਨਹੀਂ।
ਚਲੋ ਚੰਗਾ, ਨਾ ਜਾਵੇਂਗਾ ਤਾਂ ਬੰਦਾ, ਅਸੀਂ ਤਾਂ ਆਪ ਨੇ ਵੀ ਤੈਨੂੰ, ਅਸੀਂ ਤਾਂ ਹੁਣ ਤੈਨੂੰ ਜਵਾਬ ਨਹੀਂ ਦੇ ਸਕਦੇ। ਇਹਦੇ ਵਿੱਚ ਵੇਖ, ਤੂੰ ਆਪਦਾ ਆਪ ਜਵਾਬ ਦੇ ਤੇ ਤੂੰ ਇਸ ਤੋਂ ਉੱਤੇ ਕਿਹੜੀ ਗੱਲ ਹੈ ਹੋਰ ਸਾਨੂੰ ਖੁਸ਼ੀ ਦੀ ਵੀ।
ਆਹ ਜਿਹੜੀ ਨਿੱਕੀ ਕੱਟਣੀ।
ਇਹ ਕਪਲੀਨ ਇਹ ਕਿਵੇਂ ਪਵੇ ਦੀ?
ਪਾ ਦੀ ਇਹ।
ਯਾਰ ਮਕੈਨੀਕਲ ਨਹੀਂ ਹੁੰਦਾ, ਗੇਅਰ ਕੋਲ ਜਿਹੜਾ ਹੁੰਦਾ ਮਕੈਨੀਕਲ ਯਾਰ ਵਿੱਚ ਲਾਟੂ ਜਿਹਾ।
ਐਂ ਕਰ, ਇਧਰਲਾ ਟੂਲ ਸਾਫ਼ ਕੀਤਾ ਕੋਈ ਨਹੀਂ ਇਧਰਲਾ?
ਸਾਰੇ ਹੋਏ ਪਏ ਨੇ।
ਉਰਲਾ। ਉਹਦਾ ਸਮਾਨ ਕਿੱਥੇ ਰੱਖਿਆ ਉਰਲੇ ਟੂਲ ਦਾ?
ਉਹਦਾ ਇੱਥੇ ਹੀ।
ਕਿੱਥੇ ਗਾ?
ਉਰਲਾ ਪਿਆ ਹੀ ਨੀਲਾ।
ਕਿੱਥੇ?
ਨਵਾਂ ਹੀ।
ਉਹ ਵਿੱਚ ਸਮਾਨ ਹੋਵੇ ਇਹਦੇ ਚ। ਉਰਾਂ ਸੁੱਖੀ ਤੂੰ।
ਉਹ ਗੱਟਾ ਵਿੱਚ ਹੀ ਏ।
ਕਿੰਦੇ?
ਬੰਦ ਕਰ ਯਾਰ।
ਉਰਾਂ ਦਾ ਤੇਰਾ ਤਾਂ ਫੋਟੋ।
ਨਾਟ ਉੱਤੇ ਹੱਟੀ ਪਏ।
ਇਹ ਨਾਟ ਨਾ ਧਿਆਨ ਨਾਲ ਰੱਖ ਦੇ। ਉਰਾਂ ਆ ਸੁੱਖੀ, ਇੱਧਰ ਆ। ਇੱਧਰ ਦਾ ਆਇਆ, ਵੀਡੀਓ ਬੰਦ ਕਰ। ਵੀਡੀਓ ਨੂੰ ਕੀ, ਅੱਗੇ 6 ਮਹੀਨੇ ਬਣਵਾ ਬਣਵਾ ਕੇ ਤੇ ਹੁਣ ਬੰਦ ਕਰ। ਗੁੱਲੀ ਵਾਲੇ ਹਾਰੇ ਤੂੰ ਬਣਵਾ ਲਈਆਂ ਤੇ ਹੋਰ ਕਿਹੜੀ ਹੁਣ ਚੰਗੀਆਂ ਵੀਡੀਓ ਤੇ ਬੰਦ ਕਰ। ਇਹਦੇ ਵਿੱਚ ਕਪਲੀਨ ਹੋਇਆ ਹੈ।
ਬੇ ਯਾਰ, ਉਹ ਕਿਹੜੀ ਇਹ ਦਿਮਾਗ ਵੱਖਰਾ ਖਾਣ ਲੱਗ ਪਿਆ ਹੁਣ।
ਬਾਹਰ ਕੱਢ ਲੈਣੀ।
ਲੱਭ ਸੁੱਖੀ, ਤੈਨੂੰ ਬਹੁਤ ਪਤਾ ਹੈਗਾ।
ਮੈਂ ਆਪੇ ਦਾ ਮੈਨੂੰ ਕੁਛ ਨਹੀਂ ਪਤਾ ਹੁਣ।
ਮੈਂ ਕਦੋਂ ਆਖਾਂ, ਤੂੰ ਆਪ ਆਖਾਂ ਮੈਨੂੰ ਪਤਾ ਕੋਈ ਨਹੀਂ।
ਪਤਾ ਹੈ ਸਾਨੂੰ, ਬਾਅਦ ਲੱਭਣਾ।
ਆ ਪਈ। ਆ ਉੱਤੇ ਚੜ੍ਹਾ ਦਿੰਦੇ।
ਹੈ ਨਾ ਯਾਰ।
ਚੜ੍ਹਾ।
ਤੈਨੂੰ ਆ ਪਤਾ।
ਆ ਵੇਖੋ ਜੀ, ਕਿੱਧਰੋਂ ਚੜ੍ਹਾਉਣ ਲੱਗਾ।
ਇਹ ਵੀ ਕਿੰਨੀ ਚੜ੍ਹਨੀ? ਛੋਟੀ ਏ।
ਚੜ੍ਹਾਵੇਂਗਾ ਤਾਂ ਫੇਰ ਹੀ ਏ।
ਨਾ। ਨੋ ਰਹੀ।
ਕਿਉਂ ਨਹੀਂ ਚੜ੍ਹ, ਕਿਉਂ ਨਹੀਂ ਰਹੀ?
ਨਾ ਰਹੀ।
ਝਰੀਆਂ ਗਿਣ ਪਹਿਲਾਂ ਕਿੰਨੀਆਂ ਨੇ। ਝਰੀਆਂ ਗਿਣ।
ਝਰੀਆਂ ਹੁਣ ਗਿਣਾਉਣ ਤੇ ਲੱਗੇ ਨੇ।
ਗਿਣ।
ਖੜ, ਝਰੀਆਂ ਜ਼ਮੀਨਾਂ ਵਿਖਾ ਕੇ।
ਓ ਇਵੇਂ ਨਹੀਂ ਫੜਨੀ ਏ, ਇਵੇਂ ਨਹੀਂ ਏ। ਉਹ ਝਰੀ ਹੋਈ ਤੇ ਪਹਿਲਾਂ ਦੀ ਝਰੀਆਂ ਗਿਣ ਕਿੰਨੀਆਂ ਨੇ।
ਝਰੀਆਂ।
ਨਹੀਂ, ਹੋਰ ਨਹੀਂ ਆਣੀ, ਰਹਿਣ ਦੇ। ਇਹਦੀ ਝਰੀਆਂ ਗਿਣ ਤੂੰ ਕਿੰਨੀਆਂ ਨੇ।
1, 2, 3, 4, 5, 11, 12, 13, 14, 15, 16।
ਇਹਦੇ ਤੇ ਚੜ੍ਹਾ ਕੇ ਵੇਖੀਂ। ਹੈਂ?
16 ਇਹਦੀਆਂ ਨੇ।
16 ਨੇ?
ਹਾਂ।
ਇਹਦੇ ਤੇ ਚੜ੍ਹਾ। ਚੜ੍ਹ ਗਿਆ?
ਹਾਂ।
ਹੁਣ ਉਹਦੇ ਤੇ ਚੜ੍ਹਾ।
ਨਾ, ਉਹਦੇ ਨਹੀਂ।
ਰੰਗ ਨਾ ਪੱਟ, ਇਵੇਂ ਨਹੀਂ ਚੜ੍ਹਨਾ ਇਹ।
ਚਲ ਐਂ ਕਰੋ ਫਿਰ।
ਕਿਵੇਂ?
ਹੋਰ ਕੋਈ ਫਾਰਮੂਲਾ ਵਰਤ ਲੈ। ਹੋਰ ਕੋਈ ਫਾਰਮੂਲਾ ਵਰਤ ਲੈ ਫਿਰ।
ਉਹ ਲਿਆ ਵੇਖ ਹੀ, ਮੈਨੂੰ ਲੱਗਦਾ ਨਹੀਂ ਯਾਰ, ਘੱਟ ਵੱਧ ਨੇ। 16 ਨਹੀਂ ਹੋਣੀਆਂ ਇਹਦੇ, 20 ਹੋਣੀਆਂ ਨੇ।
20 ਨਾ, 20 ਨੇ।
ਕਿੰਨੀਆਂ ਨੇ? ਵੇਖਾਂ। ਕਿੱਥੇ ਆਏ? ਇੱਧਰ ਆਈਂ। ਉਹ ਗੱਲ ਤਾਂ ਸੁਣ ਲੈ। ਜਿੰਨਾ ਕਿੰਨਾ ਕੁ ਗੰਦ ਨਿਕਲਿਆ ਇਹਦੇ ਚੋਂ?
ਗੰਦ ਬਹੁਤ ਨਿਕਲਿਆ।
ਕਿੰਨਾ ਕੁ?
2-3 ਸਾਲਾਂ ਨਿਕਲਿਆ।
ਜੇ ਆਪਾਂ ਬਾਈ ਸਰਵਿਸ ਸਟੇਸ਼ਨ ਤੇ ਲੈ ਜਾਂਦੇ, ਉਹ ਆਪਾਂ ਨੂੰ ਕੀ ਆਖਿਆ ਸਰਵਿਸ ਸਟੇਸ਼ਨ ਵਾਲਾ?
ਹਾਂ। ਉਹਨੇ ਕੰਮ ਹੀ ਛੱਡ ਦੇਣਾ ਸੀ ਧੋਣੋਂ।
ਮਸ਼ੀਨਾਂ ਵਾਲਾ ਕਿ ਸਾਰਾ ਹੀ?
ਸਾਰਾ ਹੀ ਕਿ।
ਇੱਧਰ ਮੂੰਹ ਕਰਕੇ ਦੱਸ, ਉੱਧਰ ਤਾਂ ਸਰਵਿਸ ਸਟੇਸ਼ਨ ਉੱਧਰ ਤਾਂ ਨਹੀਂਗਾ।
ਗੰਦਗੀ ਬਹੁਤ। ਕਿਵੇਂ?
ਕੈਮਰਾ ਮੈਂ ਉੱਧਰ ਤਾਂ ਨਹੀਂਗਾ ਵੀ ਜੇ ਅਗਰ ਆਪਾਂ ਇਵੇਂ ਲੈ ਜਾਂਦੇ, ਜਿੰਨਾ ਵਿੱਚੋਂ ਗੰਦ ਕਿੰਨਾ ਕੁ ਨਿਕਲਿਆ?
ਕੰਮ ਹੀ ਛੱਡ ਦੇਣਾ ਸੀ।
ਗੰਦ ਕਿੰਨਾ ਕੁ ਨਿਕਲਿਆ ਵਿੱਚੋਂ?
ਗੰਦ ਬਹੁਤ, ਤੜਕੇ 8 ਵਜੇ ਲੱਗੇ ਹੋਏ।
ਤੇ ਜੇਕਰ ਸਰਵਿਸ ਸਟੇਸ਼ਨ ਵਾਲੇ ਨੇ ਕੀ ਆਖਿਆ?
ਉਹਨੇ ਕੰਮ ਹੀ ਛੱਡ ਦੇਣਾ ਸੀ, ਦੱਸੀ ਤੇ ਜਾਣਾ।
ਹੋਰ ਦਾ ਵੀ ਨਹੀਂ ਕਰਨਾ ਕਿਸੇ ਦਾ, ਕੱਲੀਆਂ ਮਸ਼ੀਨਾਂ ਦਾ ਕਿ ਸਾਰਾ ਹੀ?
ਸਾਰਾ ਹੀ। ਉਹਨੇ ਕਹਿਣਾ ਗੰਦਗੀ ਬਹੁਤ ਆਈ ਹੋਈ।
ਉਹਨਾਂ ਨਾਲ ਕਰਲਾਵੇ, ਕਿਵੇਂ ਕਰਲਾਵਿਆ ਨਾਲ?
ਹਾਂ।
ਜਦੋਂ ਆਖਿਆ ਕਰਲਾਵਿਆ ਕਿਸ ਤਰੀਕੇ ਨਾਲ?
ਕਰਲਾਉਣਾ ਕਰਾਉਣਾ ਤਾਂ ਕੀ।
ਨਹੀਂ, ਨਹੀਂ ਕਰਾ, ਹਾਂ, ਹਾਂ, ਇੰਨਾ ਗੰਦ ਪਾਈ ਫਿਰਦੇ ਜੇ।
ਕਰਲਾਵੇ ਦੇਗਾ ਉਹਨੇ।
ਇਹ ਦਰਿਆ 'ਚ ਡੁੱਬੀ ਦੀ ਮਸ਼ੀਨ ਹੈ, ਦਰਿਆ ਕਰਕੇ ਰੇਤਾ ਤਾਂ ਆਂਦਾ ਪਿਆ ਹੋਵੇ ਥੱਲੇ। ਤੈਨੂੰ ਮੋਟਰ ਰੱਖ ਬੰਦ ਕਰਕੇ ਆ। ਲੈ ਤੇ ਚਾਹ ਫਿਰ ਬਾਅਦ ਚ ਪਾਈਂ, ਪਰ ਮੋਟਰ ਬੰਦ ਕਰਕੇ ਆ ਜਾ। ਤੂੰ ਹੀ ਦੱਸ ਦੇ ਗੰਦ ਕਿੰਨਾ ਕੁ ਨਿਕਲਿਆ। ਇੱਧਰ ਮੂੰਹ ਕਰਕੇ। ਹੈਂ?
ਸਵੇਰੇ ਦਾ ਘਰੇ ਹੀ ਇੱਧਰ ਵੇਖਾ।
ਮੈਂ ਮੋਟਰ ਨਵੀਂ ਲੈ, ਇੱਕ ਤਾਂ ਇਹਨਾਂ ਨੇ ਮੋਟਰ ਸਾੜ ਦਿੱਤੀ ਇਹਦੇ। ਨਵੀਂ ਲੈ।
ਤੂੰ ਸਾਡਾ ਪਤਾ ਫਿਰ ਲਿਆ ਵੀ ਇੱਧਰ ਕੀ ਹਾਲ ਹੈ ਤੇ ਕੀ ਨਹੀਂ।
ਇੰਨਾ ਯਾਰ ਗੰਦ ਕਿੱਥੋਂ ਇਕੱਠਾ ਕਰ? ਸਾਫ਼ ਮੈਨੂੰ ਲੱਗਦਾ ਕੀਤੀ ਨਹੀਂ ਤੂੰ, ਸਾਰਾ ਰੋਟੀਆਂ ਪਕਾਉਂਦਾ ਰਿਹਾ।
ਕਿੰਨੇ?
ਤੂੰ।
ਹਾਂ, ਹਾਂ, ਬੇਬੀ ਕਰਨੀ ਸੀ, ਉਹਨਾਂ ਕੋਲ ਨਹੀਂ ਕੀਤੀ ਕਿ।
ਕਿਉਂ ਤੈਨੂੰ ਰੋਕ ਦਿੰਦਾ ਵੀ ਸਾਫ਼ ਰਹਿਣ ਦੇ? ਆਂਹਦਾ ਹੁੰਦਾ ਕਿ ਨਹੀਂ, ਸਹੀ ਦੱਸੀਂ।
ਆਂਹਦਾ ਹੁੰਦਾ ਸੀ।
ਕੀ ਆਂਹਦਾ?
ਸਵੇਰੇ ਕਰ ਲਾ ਦੇ ਦੋ, ਅੱਛਾ। ਚੱਲਣੀ ਸਵੇਰੇ ਕਿਹੜੀ ਬੰਦ ਰੱਖਣੀ ਆਪਾਂ।
ਅੱਛਾ, ਉਹ ਆਪ ਤਾਂ ਨਹਾਂਦਾ ਨਹੀਂ ਹੁੰਦਾ ਸੀ, ਇਵੇਂ ਹੋਏ ਨਾ ਕੱਪੜੇ ਬਦਲ ਕੇ, ਨਹਾ ਕੇ ਤੇ ਕੱਪੜੇ ਉਹ ਪਾ ਲੈਂਦਾ ਸੀ, ਐਂ ਕਰਦਾ ਸੀ ਨਾ। ਬਸ ਉਹ ਕੰਮ ਹੀ, ਆਪ ਤਾਂ ਨਹਾਣਾ ਨਹੀਂ, ਨਾਲ ਮਸ਼ੀਨ ਵੀ ਆਂਹਦਾ ਸੀ, ਲੋੜ ਹੀ ਨਹੀਂ। ਜਿਹੜਾ ਬੰਦਾ ਕੰਮ ਕਰਦਾ ਉਹਨੂੰ ਆਖਦਾ ਰਹਿਣ ਦੇ, ਆਪਾਂ ਨੂੰ ਲੋੜ ਹੀ ਨਹੀਂ ਕੰਮ ਕਰਨ ਦੀ, ਵੀ ਨਾ ਝਾੜਨ ਝੁੜਨ ਦੀ ਲੋੜ ਨਹੀਂ। ਆਂਹਦਾ ਹੁੰਦਾ ਸੀ ਕਿ ਨਹੀਂ?
ਆਂਹਦਾ ਹੁੰਦਾ।
ਇੱਧਰ ਮੂੰਹ ਕਰਕੇ ਦੱਸ, ਆਂਹਦਾ ਹੁੰਦਾ ਸੀ ਕਿ ਨਹੀਂ?
ਆਂਹਦਾ ਸੀ।
ਕੀ ਆਂਹਦਾ ਹੁੰਦਾ ਸੀ?
ਆਂਹਦਾ ਇੱਕ ਵਾਰੀ ਝਾੜ ਲਾ ਦੇ, ਸਵੇਰੇ ਕਿਹੜੀ ਚੱਲਣੀ ਹੈ।
ਅੱਛਾ, ਤੇ ਉਹਨਾਂ ਆਖ ਵੀ ਤੂੰ ਪੈਰ ਹੱਥ ਨਾ ਧੋ, ਹਾਂ, ਇਵੇਂ ਬਿਸਤਰੇ ਵੜ ਜਾ, ਮੂੰਹ ਕੱਲਾ ਧੋ ਕੇ।
ਉਹ ਐਵੇਂ ਹੀ ਵੜ ਜਾਂਦਾ ਹੁੰਦਾ ਸੀ।
ਪਰ ਉਹਨੂੰ ਕੀ ਹੁੰਦੇ, ਉਹਦੇ ਕਿਹੜਾ ਆਪਦੇ ਕੰਬਲ ਸੀ। ਵਿੱਚ ਹਰਵਟ ਹੀ ਬੰਦ ਹੋ ਜਾਂਦਾ ਜਾ ਕੇ ਤੇ। ਆਹ ਬੰਦਾ ਕਿੱਥੋਂ ਲਿਆ ਜੇ ਮੋਟਾ ਜਿਹਾ ਧੋਣ ਵਾਲਾ?
ਕਿਹੜਾ?
ਆਹ ਧੋਣ ਵਾਲਾ।
ਇਹ ਵੀ 500 ਰੁਪਈਆ ਭਰਾ ਦਿੱਤਾ ਸੀ ਸਾਡੀ ਹੈਲਪ ਕਰਾਉਣ ਨਾਲ।
ਮੋਟਰ ਬੰਦ ਕਰ। ਬੜੀ ਯਾਰ ਹਿੰਮਤ ਮਾਰੀ। ਹੁਣ ਨਿਕਲਦਾ ਵਾ ਕਿ ਨਹੀਂ? ਮੈਂ ਤੈਨੂੰ ਘੰਟਾ ਤੈਨੂੰ ਇੱਥੇ ਹੀ ਲੱਗ ਗਿਆ ਨਾ ਇਹਦੇ ਤੇ। ਕਿੰਨਾ ਟਾਈਮ ਹੋ ਗਿਆ ਇਹਦੇ ਤੇ ਵਿੱਚ ਵਿੱਚ?
ਤੇ ਟਾਈਮ ਵੇਖੀ ਹੋ।
ਕਿੰਨਾ ਟਾਈਮ ਲੱਗ ਗਿਆ ਵਾ ਕਹਿੰਦੇ ਜੇ?
ਲੱਗੇ ਖਲੋਤੇ ਸਵੇਰੇ ਦਾ।
ਅਸੀਂ ਸਵੇਰ ਦੇ, ਆ ਚੱਕੀਂ ਪਲੇਟ ਜੀ ਪੈਪ ਵਾਲੀ ਖੜੀ ਹੈ, ਚੱਕ ਦੇ। ਸਵੇਰ ਦੇ ਲੱਗੇ ਆ ਜੀ, ਆਹ ਹੀ ਨਹੀਂ ਗੰਦ ਨਿਕਲਿਆ ਇਹਦੇ ਵਿੱਚੋਂ ਜਿਹੜਾ ਇਹਦੇ ਵਿੱਚ ਫਸਿਆ ਪਿਆ।
10 ਫੁੱਟ ਦਾ ਆਪਾਂ ਪਾਣੀ ਵਿੱਚ, ਉੱਥੇ ਵਾਧੂ ਕੰਪਰੈਸ਼ਰ ਨੇ ਸਪਰੇਵਾਂ ਕਰਨ ਵਾਲੇ, ਵੱਡੇ ਨੇ ਨਾਲੇ, ਹਨਾ ਜੀ? ਉੱਥੇ ਕਿੱਡੇ ਕਿੱਡੇ ਕੰਪਰੈਸ਼ਰ ਨੇ? ਨਾ ਨਾ, ਟਰੈਕਟਰ ਵਾਲੇ ਸਪਰੇਵਾਂ ਨਹੀਂ ਕਰਦੇ ਹੁੰਦੇ। ਕਿਵੇਂ? ਅਜੇ ਹੋਰ ਹੈਗਾ? ਹੱਥਾਂ ਨਾਲ ਕੱਢੋ ਨਾ ਫਿਰ। ਹੈਂ? ਨਹੀਂ ਨਿਕਲਿਆ ਜਾਂਦਾ। ਇੱਧਰ ਮਾਰੀ ਚੱਲ। ਹਾਂ, ਮੇਰੀ ਗੱਲ, ਇਵੇਂ ਨਹੀਂ ਨਿਕਲਣਾ। ਇੱਧਰ ਆ, ਸਾਈਡਾਂ ਨੂੰ ਮਾਰੀ ਜਾ, ਸਾਈਡਾਂ ਨੂੰ ਕਰਕੇ। ਇਹ ਤਾਂ ਹੀ ਨਿਕਲਣਾ, ਸਾਈਡਾਂ ਨੂੰ ਕਰਕੇ ਮਾਰੇਗਾ ਥੋੜਾ ਥੋੜਾ ਕਰਕੇ।
ਪ੍ਰੈਸ਼ਰ ਨਹੀਂ ਆਉਂਦਾ ਪਿਆ ਇੱਥੋਂ।
ਕਿੱਥੋਂ?
ਇੱਧਰੋਂ ਮਾਰਦੇ ਹਾਂ, ਆਉਂਦਾ ਹੀ ਨਹੀਂ ਪ੍ਰੈਸ਼ਰ ਤੇ। ਖਾਲੀ ਤਾਂ ਸਾਈਡਾਂ ਕਰਨੀਆਂ ਪਈਆਂ ਨੇ।
ਜੇਕਰ ਸਰਵਿਸ ਸਟੇਸ਼ਨ ਤੇ ਲੱਗਿਆ ਹੁੰਦਾ ਤੇ ਤੇਰੇ ਕੋਲ ਇਹੋ ਜਿਹੀ ਮਸ਼ੀਨ ਆ ਜਾਂਦੀ ਇੱਕ।
ਮੈਂ ਛੱਡ ਦੇਣਾ ਸੀ ਕੰਮ, ਮੈਂ ਨਹੀਂ ਜਾਂਦਾ।
ਹੈਂ?
ਮੈਂ ਛੱਡ ਦੇਣਾ ਸੀ।
ਇੱਕ ਮਸ਼ੀਨ ਜੇ ਪਹਿਲੀ ਮਸ਼ੀਨ ਤੇਰੇ ਇਦਾਂ ਦੀ ਮੱਥੇ ਲੱਗ ਜਾਂਦੀ, ਜੇ ਤੇਰਾ ਤਨਖਾਹ ਹੁੰਦੀ 20,000 ਸਰਵਿਸ ਸਟੇਸ਼ਨ ਤੇ, ਤੈਨੂੰ ਮਸ਼ੀਨ ਪਹਿਲੀ ਇਦਾਂ ਦੀ ਮੱਥੇ ਲੱਗ ਜਾਂਦੀ, ਇੰਨੇ ਗੰਦ ਵਾਲੀ, ਫਿਰ ਦੂਜੇ ਦਿਨ ਜਾਵੇਂ ਜਾਂ ਨਹੀਂ?
ਨਾ, ਪਹਿਲੇ ਦਿਨ ਹੀ ਆ ਜਾਣਾ ਸੀ।
ਕਿਉਂ ਨਹੀਂ ਜਾਣਾ ਸੀ?
ਗੰਦਗੀ ਬਹੁਤ ਏ।
ਗੰਦਗੀ ਏ?
ਹੋਰ।
ਇੰਨਾ ਗੰਦ ਕਿ ਗੰਦਗੀ ਏ?
ਗੰਦਗੀ ਹੋ ਗਈ।
ਨਹੀਂ, ਆਹ ਵਿੱਚ ਕੀ ਲੇਟਦਾ ਲੁੱਟਦਾ ਰਿਹਾ ਪਾਣੀ ਦੇ ਕਿ ਮਸ਼ੀਨ ਤੋਂ ਅੰਦਰ?
ਲੇਟਣ ਵਾਲਾ ਹਿਸਾਬ ਲੱਗਾ ਰਿਹਾ, ਜਿਹੜੇ ਹਾਲਾਤ ਸੀ ਇਹਦੇ ਤੇ।
ਇਹ ਨੇੜੇ ਪ੍ਰੈਸ਼ਰ ਮਾਰਦਾ ਸੀ, ਉੱਡ ਉੱਡ ਕੇ ਛਿੱਟੂ ਸਾਰੀਆਂ ਉੱਤੇ।
ਉਹ ਬੰਦੇ ਨੇ ਸਰਵਿਸ ਸਟੇਸ਼ਨ ਛੱਡਿਆ, ਉਹਨੂੰ ਕੋਈ ਚਾਹ ਦੇ ਬਾਰੇ ਪੁੱਛੋ ਜੇ ਕਿ ਨਹੀਂ?
ਨਹੀਂ, ਚਾਹ ਨਹੀਂ ਪੀਂਦਾ ਹੁੰਦਾ। ਉਹ ਅੱਗੇ ਪੀ ਗਿਆ।
ਭਰਾਵਾ, ਉਹਦਾ ਠੇਕਾ ਹੈਗਾ।
ਕਿਵੇਂ?
2000 ਠੇਕਾ ਮੰਗਿਆ ਸੀ।
ਤੇ ਤੁਸੀਂ ਕੀ ਕਰਦੇ ਜੀ? ਚਲੋ ਉਹ ਤਾਂ ਧੋਂਦਾ, ਤੁਸੀਂ ਨਾਲ ਨਾਲ ਕਰਦੇ ਜੀ।
ਅਸੀਂ ਨਾਲ ਵੀ ਮੋਟਰ ਮੋਟਰ ਛੱਡ ਆਈਦਾ।
ਮੋਟਰ ਛੱਡ, ਪਾਣੀ।
ਪਾਣੀ ਪੂਣੀ ਤੇ ਪ੍ਰਬੰਧ ਹੈ, ਜੇ ਮੋਟਰ ਬੰਦ ਹੁੰਦੀ ਤੇ ਉਹ ਚਲਾ ਚਲੂ ਦੇਈਦਾ ਨਾਲ।
ਪੰਮਾ ਨਹੀਂ ਉਦੋਂ ਬਾਅਦ ਚ ਦਿਸਿਆ।
ਪੰਮਾ ਕੱਲ ਹੀ ਆਇਆ।
ਪੰਮਾ ਹਰਾ ਪ੍ਰੈਸ਼ਰ ਇਹਦਾ ਮੁਕਾ ਗਿਆ ਸਰਵਿਸ ਸਟੇਸ਼ਨ, ਜਦੋਂ ਬਾਅਦ ਦਿਸਿਆ ਹੀ ਕੋਈ ਨਹੀਂ। ਅੱਧਾ ਨਾਲ ਲੈ ਗਿਆ। ਅਜੇ ਮਸ਼ੀਨ ਤੇ ਪੂਰੀ ਗੱਲ ਬਣੀ ਨਹੀਂ, ਇਹ ਗੰਦਗੀ ਬੜੀ ਪਈ ਹੈ। ਉਹਨੇ ਚ ਮਾਰਿਆ ਛਤਰੀ ਦੇ ਵਿੱਚ? ਕਿੰਨਾ ਵਿੱਚ ਵਿੱਚ?
ਉਹ ਵਿੱਚ ਹਾਫ ਸਮਾਨ ਛਤਰੀ ਚ ਹੀ ਕੱਢਿਆ, ਹੋਰ ਕਿੰਦੇ ਚ ਕੱਢਿਆ?
ਪਾਣੀ ਮਾਰਿਆ ਜੇ ਕਿ ਸਮਾਨ ਇਕੱਲਾ ਕੱਢਿਆ ਜੇ?
ਫਿਰ ਉਹ ਗੱਲ, ਵਿਸ਼ਵਾਸ ਨਹੀਂ ਇੱਕ ਤਾਂ ਹੈਗਾ।
ਨਹੀਂ, ਵਿਸ਼ਵਾਸ ਤਾਂ ਬਹੁਤ ਹੈ। ਨਰੇਸ਼ ਆਂਦਾ ਹੁਣ ਆ ਜਾਓ। ਆਂਦਾ ਸੀ ਆ ਜਾਓ ਹੁਣ।
ਬਸ ਤਿਆਰੀਆਂ ਨੇ ਆਪਣੀਆਂ।
ਨਹੀਂ, ਆਂਦਾ ਸੀ ਆ ਜਾਓ। ਦਵਾਈ ਬਣੀ ਪਈ ਹੈ।
ਉਹੋ ਹੀ ਕੰਮ ਭਰੇ।
ਹਾਂ, ਦਵਾਈ ਆਂਦਾ ਸੀ ਬਣੀ।
ਫਿਰ ਨਿਕਲ ਚਲੀਏ ਸ਼ਨੀ ਐਤਵਾਰ, ਹੋਰ ਕੀ ਹੈ।
ਦਵਾਈ ਆਂਦਾ ਸੀ ਬਣੀ ਪਈ ਹੈ।
ਸ਼ਨੀ ਐਤਵਾਰ ਚਲੇ ਚਲੀਏ।
ਕਾਹਦੀ ਹੈ ਦਵਾਈ?
ਦੱਸ ਕਾਹਦੀ ਦਵਾਈ ਹੈ?
ਹਾਂ।
ਕਾਹਦੀ ਦਵਾਈ ਦੱਸ। ਕਿਵੇਂ ਲੱਭ ਗਿਆ ਆਪਣੇ ਸਪੈਕਾਂ ਦੀਆਂ? ਬੜੀ ਮਿਹਨਤ ਮਾਰੀ। ਕੱਸ ਦਿੱਤੀ? ਕੱਸ ਦਿੱਤੀ?
ਲਾ ਲਈਏ, ਬਾਅਦ ਚ ਕੱਸਣਾ।
ਆਹੋ, ਲਾ ਲੈ, ਲਾ ਲੈ, ਇੱਕ ਦੋ ਹੋਰ ਲਾ ਲੈ। ਇੰਨਾ ਦਿਮਾਗ ਕਿੱਥੋਂ ਲਿਆ ਯਾਰ? ਇਹ ਦੂਜੇ ਪਾਸੋਂ ਕੱਸ, ਇਧਰੋਂ ਨਹੀਂ ਖਿੱਚਣਾ।
ਚੱਲ ਕੱਸ ਤੇ ਦੇਨੇ, ਪੁੱਛ।
ਨਹੀਂ, ਦੂਜੇ ਪਾਸੋਂ ਕੱਸ।
ਸੁੱਖੀ, ਇਹਨੂੰ ਕੀ?
ਸਾਰੀਆਂ ਕਰੀ ਪਾ ਲੈ।
ਸਾਰੀਆਂ ਪਾ ਲਈਆਂ।
ਹੈਂ ਸੁੱਖੀ?
ਕਿਵੇਂ?
ਇਹਨੂੰ ਕੀ ਆਂਹਦੇ ਨੇ?
ਹੁਣ ਨਾ ਹੀ ਪੁੱਛ, ਚੰਗੀ ਗੱਲ ਏ। ਉਹ ਤੈਨੂੰ ਦੱਸਾਂਗਾ।
ਕਿੰਨੇ ਸਾਲ ਹੋ ਗਏ ਤੈਨੂੰ ਸਾਡੇ ਨਾਲ ਲੱਗੇ ਨੂੰ?
ਕਿਹਨੂੰ?
ਤੈਨੂੰ।
6 ਕੁ ਮਹੀਨੇ ਹੋ ਗਏ।
ਔਰ ਆ ਇੱਧਰ ਆ, ਕਿਵੇਂ ਕੱਸੀਆਂ ਨੇ ਇੱਧਰ, ਹੋਰ ਆ। ਉਹਦਾ ਉੱਠ। ਆ ਬਈ ਇਹਨਾਂ ਬੰਦੇ ਨੇ ਕੱਸੀਆਂ ਨੇ ਵਾਸ਼ਲ ਪਾ ਕੇ ਤੇ ਆ ਕਿਵੇਂ ਕੱਸੀਆਂ ਨੇ ਇੱਧਰ ਦੂਜੀਆਂ?
ਇਹ ਬਾਹਰਲੇ ਮਨ ਵਾਸ਼ਲ ਏ।
ਤੇ ਫੇਰ?
ਕੀ?
ਦਿਮਾਗ ਤੇਰਾ ਕਿੱਧਰ ਏ?
ਭਾਵੇਂ ਬਾਹਰਲੇ ਮਨ ਲਾ ਦੀ ਵਾਸ਼ਲ।
ਬਾਹਰਲੇ ਮਨ ਲਾ ਦੀ।
ਅੰਦਰਲੇ ਮਨ ਲਾ ਦੀ, ਇੱਕ ਗੱਲ ਹੀ ਏ। ਸਪੋਰਟ ਤਾਂ
ਅੱਛਾ, ਅੰਦਰਲੇ ਮਨ ਲਾ ਦੇ। ਇਹ ਆਂਹਦਾ ਜੀ ਭਾਵੇਂ ਅੰਦਰ ਲਾ ਦੇ, ਭਾਵੇਂ ਲਾ ਦੇ ਬਾਹਰ, ਇੱਕੋ ਗੱਲ ਹੀ ਏ। ਵੀ ਇੱਥੇ ਅੰਦਰ ਸਪੀਕਰ ਪਾਈ ਆਪਾਂ ਤਾਂ ਅੰਦਰ ਵਾਸ਼ਲ ਲੱਗ ਗਈ ਅੱਗੋਂ। ਆਂਹਦਾ ਜਿੱਧਰ ਮਰਜ਼ੀ ਪਾ ਦੇ, ਇੱਕੋ ਗੱਲ ਹੀ ਏ। ਗੱਲ ਤਾਂ ਵੈਸੇ ਕੋਈ ਨਹੀਂ, ਅੰਦਰ ਪੈ ਜਾ ਤਾਂ ਵੀ ਕੋਈ ਚੱਕਰ ਨਹੀਂ।
ਟੁੱਟਣੀਆਂ ਜ਼ਰੂਰ ਨੇ।
ਹਾਂ, ਚੱਲ ਜਾਣੀਆਂ ਨੇ, ਭਾਵੇਂ ਬਾਹਰ ਪਾਓ, ਭਾਵੇਂ ਅੰਦਰ ਪਾਓ। ਕਿੰਨੇ ਕੁ ਨਾਟ ਹੈਗੇ ਨੇ ਹੋਰ ਆਪਣੇ ਕੋਲ? ਹੈਂ ਸੁੱਖੀ?
ਹੈਂ?
ਨਾਟ ਹੈ?
ਨਾਟ ਪਏ ਨੇ ਉਹ, ਚੱਲ ਜਾਂਦੇ ਉਹ ਪਏ ਨੇ।
ਦੋਵਾਂ ਨਾਲ ਥੋੜਾ ਗੱਲ ਬਣਦੀ ਪਈ, ਜਿਹੜਾ ਥੱਬਾ ਨਟਾਂ ਦੇ ਉਹ ਕਿੱਧਰ ਗਿਆ?
ਆਹ ਤਾਂ ਥੋੜੀ ਗੋਲ ਹੀ ਆ।
ਇਹਨੂੰ ਸਰੀਆ ਲਾਵਾਂਗੇ। ਹੈਂ? ਪਤਲਾ ਸਰੀਆ ਲਿਆ ਕੇ ਨਾ ਇੱਥੇ ਲਾ ਦਾਂ, ਗੁੱਠਾ ਬਣ ਜਾ, ਇੰਨਾ ਕੁ ਲੱਗਣਾ ਬਸ, ਜ਼ਿਆਦਾ ਨਹੀਂ ਲਾਣਾ ਆਪਾਂ। ਨਹੀਂ ਤਾਂ ਥ੍ਰੈਸ਼ਰ ਫਿਰ ਬਦਲਣਾ ਪੈਣਾ।
ਆਹ ਵੇਖ, ਵਾਧੂ ਮਾਲ ਪਿਆ ਮਾਲ।
ਨਾਟ ਲੱਭਣੇ ਪੈਣੇ, ਨਾਟ ਤਾਂ ਕੋਈ ਲਾਏਗਾ ਨਹੀਂ ਨਾਲ।
ਸਰੀਆ ਲਿਆਵਾਂ ਤੇ ਕਿਹੜਾ ਤੂੜੀ ਵਾਲਾ?
ਤੂੜੀ ਵਾਲਾ ਭਾਵੇਂ ਲਾ ਦੀ, ਭਾਵੇਂ ਕਿਹੜਾ ਮਰਜ਼ੀ।
ਚੋਕ ਤਾਂ ਨਹੀਂ ਹੁੰਦੀ?
ਚੋਕ ਚੁੱਕ ਨਹੀਂ ਹੁੰਦੀ ਆ, ਗੁੱਠਾਂ ਦੇ ਬੰਜ ਮਾਲ ਜ਼ਿਆਦਾ ਕੰਮ ਕਰੇਗੀ।
ਖੁੱਲੇ ਮੋਰੇ ਕੀਤੀ ਬੈਠੇ ਜੇ।
ਕਿੰਦੇ?
ਉਹਨਾਂ ਦੇ।
ਖੁੱਲੇ ਸਾਲ ਹੋ ਗਿਆ।
ਵਿੱਚੋਂ ਹੱਲ ਵਾਲੇ ਗੋਲ।
ਚੱਲੀ ਤਾਂ ਝੋਨੇ ਚ ਹੀ ਏ।
ਆਹੋ। ਉਹ ਮੋਟਰ ਬੰਦ ਕਰ ਆਈ ਦੂਜੀ।
ਤੇਰਾ ਮੈਂ ਇੰਨਾ ਪਤਾ ਨਾ।